ਅੱਜ ਇੱਕ ਬਹੁਤ ਇਤਿਹਾਸਕ ਦਿਨ ਹੈ ਪੰਜਾਬ ਦੇ ਲਈ। ਵੋਟਾਂ ਮੰਗਣ ਅਸੀਂ ਘਰ ਘਰ ਜਾਂਦੇ ਹਾਂ, ਡੋਰ ਟੂ ਡੋਰ ਜਾਂਦੇ ਹਾਂ, ਪਰ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਲੋਕਾਂ ਨੂੰ ਕਹਿੰਦੇ ਹਾਂ ਤੁਸੀਂ ਚੰਡੀਗੜ੍ਹ ਆ ਜਾਓ। ਹਾਲਾਂਕਿ ਭਾਂਖਰਪੁਰ ਪਿੰਡ ਹੈ ਜਿਹੜਾ, ਇਹ ਚੰਡੀਗੜ੍ਹ ਦੇ ਨੇੜੇ ਹੈ। ਉਹ ਅਬੋਹਰ ਤੋਂ, ਫਾਜ਼ਿਲਕਾ ਤੋਂ, ਫਰੀਦਕੋਟ ਤੋਂ, ਮੋਗੇ ਤੋਂ, ਜੀਰੇ ਤੋਂ, ਤਰਨਤਾਰਨ ਤੋਂ ਚੰਡੀਗੜ੍ਹ ਆਪਣੇ ਛੋਟੇ ਜਿਹੇ ਕੰਮ ਲਈ ਆਉਣਾ, ਉਹ ਪਤਾ ਵੀ ਨਹੀਂ ਪੱਕਾ ਕਿ ਕੰਮ ਹੋਊਗਾ ਜਾਂ ਨਾ। ਛੋਟੀ ਜਿਹੀ ਗਲਤੀ ਨਿਕਲ ਗਈ, ਫਿਰ ਦੁਬਾਰਾ ਆਉਣਾ, ਮਤਲਬ ਦਿਹਾੜੀ ਫੁੱਟਣਾ, 5-10 ਹਜ਼ਾਰ ਰੁਪਏ ਨੂੰ ਖਰਚ ਖੜ੍ਹਾ ਹੋਣਾ। ਸੋ ਅੱਜ ਜਿਹੜਾ ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਸਾਡਾ ਕਨਸੈਪਟ ਹੈ, ਉਹਨੂੰ ਅਸੀਂ ਪੂਰੇ ਪੰਜਾਬ 'ਚ ਲਾਗੂ ਕਰ ਰਹੇ ਹਾਂ। ਤੁਹਾਡੇ ਸਾਹਮਣੇ ਅਲੱਗ-ਅਲੱਗ ਮਹਿਕਮਿਆਂ ਦੇ ਸਟਾਲ ਲੱਗੇ ਹੋਏ ਨੇ। ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਫਰਦਾਂ ਨਿਕਲ ਰਹੀਆਂ ਨੇ, ਕਿਤੇ ਇੰਤਕਾਲ ਹੋ ਰਹੇ ਨੇ, ਕਿਤੇ ਰਜਿਸਟਰੀਆਂ ਹੋ ਰਹੀਆਂ ਨੇ। ਤੁਸੀਂ ਜਾ ਕੇ ਕਿਰਪਾ ਕਰਕੇ ਆਪਣੇ ਕੈਮਰਿਆਂ ਨੂੰ ਉੱਧਰ ਜ਼ਰੂਰ ਘੁਮਾਇਓ ਕਿ ਦੱਸਿਓ, ਲੋਕਾਂ ਨੂੰ ਵੀ ਪੁੱਛਿਓ ਕਿ ਅੱਜ ਕਿਵੇਂ ਹੋਇਆ। ਇਹ ਅੱਜ ਸ਼ੁਰੂ ਹੋਇਆ, ਇਸੇ ਤਰ੍ਹਾਂ ਜਾਰੀ ਰਹੂਗਾ। ਇਕੱਲਾ ਇਹ ਨਹੀਂ ਹੈ ਕਿ ਅੱਜ ਕੈਂਪ ਲੱਗ ਕੇ ਖਤਮ। ਮੈਨੂੰ ਮੋਗੇ ਤੋਂ ਇੱਕ ਵੀਡੀਓ ਆਈ ਹੈ, ਮੈਂ ਦਿੱਲੀ ਤੋਂ ਆਇਆ, ਆਉਂਦੇ ਆਉਂਦੇ ਮੈਨੂੰ ਇੱਕ ਵੀਡੀਓ ਆਈ ਹੈ ਕਿ ਵਿਆਹ ਹੋਇਆ ਆਨੰਦ ਕਾਰਜ ਤੋਂ 2 ਘੰਟਿਆਂ ਬਾਅਦ ਡਿਪਟੀ ਕਮਿਸ਼ਨਰ ਨੇ ਆਪ ਜਾ ਕੇ ਮੈਰਿਜ ਸਰਟੀਫਿਕੇਟ ਦਿੱਤਾ, ਔਰ ਉਹ ਮੈਰਿਜ ਸਰਟੀਫਿਕੇਟ ਜਿਹਦੇ ਵਾਸਤੇ ਰੁਲਦੇ ਰਹਿੰਦੇ ਸੀ, ਕੌਣ ਸੀ ਗਵਾਹ, ਕਿਹਨੇ ਮੈਰਿਜ, ਦੋਨੇ ਮਾਂ ਪਿਓ ਕਿੱਥੇ ਨੇ, ਚਾਚਾ ਕਿੱਥੇ ਹੈ, ਮਾਮਾ ਕਿੱਥੇ ਹੈ। ਉਦੋਂ ਤੱਕ ਵਿਆਹ ਤੋਂ ਬਾਅਦ ਬਹੁਤ ਸਾਰੀਆਂ ਲੜਾਈਆਂ ਹੋ ਜਾਂਦੀਆਂ ਸੀ। ਮਾਮਾ ਬੋਲਣੋਂ ਹੀ ਹਟ ਜਾਂਦਾ ਸੀ ਬਾਅਦ ਚ। ਮਾਮਾ ਕਹਿੰਦਾ ਮੈਂ ਨਹੀਂ ਆਉਂਦਾ, ਲੈ ਕਰਾ ਲਓ ਰਜਿਸਟ੍ਰੇਸ਼ਨ। ਸੋ ਉਹਦੇ ਮਾਮਾ ਆਇਆ ਹੁੰਦਾ ਸੀ, ਉਸੇ ਵਿਆਹ 'ਚ ਹੀ ਲੜ ਕੇ ਫਿਰ ਚਲਾ ਜਾਂਦਾ ਸੀ, ਮੈਨੂੰ ਛਾਂਪ ਨਹੀਂ ਪਾਈ ਜਾਂ ਮੈਨੂੰ ਕੜਾ ਨਹੀਂ ਪਾਇਆ। ਸੋ ਇਸ ਕਰਕੇ ਅੱਜ ਪੰਜਾਬ ਦੇ ਲੋਕਾਂ ਲਈ ਸਰਕਾਰ ਉਹਨਾਂ ਦੇ ਘਰੇ ਆਈ ਹੈ, ਬਹੁਤ ਵੱਡਾ ਦਿਨ ਹੈ। ਪੂਰੇ ਪੰਜਾਬ ਦੇ ਵਿੱਚ ਅੱਜ ਸ਼ੁਰੂਆਤ ਹੋ ਗਈ ਹੈ ਔਰ ਇਸੇ ਤਰ੍ਹਾਂ ਜਾਰੀ ਰਹੂਗਾ। ਜਦੋਂ 92 ਸੀਟਾਂ ਆਈਆਂ ਸੀ ਤਾਂ ਹਜੇ ਓਥ ਨਹੀਂ ਲਈ ਸੀ। ਸੰਗਰੂਰ ਵਾਲੇ ਜਿਹੜਾ ਮੇਰਾ ਕਿਰਾਏ ਵਾਲਾ ਘਰ ਹੈ, ਉਹਦੇ ਛੱਤ ਤੋਂ ਮੈਂ ਬੋਲਿਆ ਸੀ, ਮੈਂ ਕਿਹਾ ਸੀਗਾ ਹੁਣ ਸਰਕਾਰ ਪਿੰਡਾਂ 'ਚੋਂ ਚੱਲੂਗੀ, ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ, ਹੁਣ ਸਰਕਾਰ ਸ਼ਹਿਰਾਂ ਤੋਂ ਚੱਲੂਗੀ। ਇਹ ਅੱਜ ਉਹ ਸੁਪਨਾ ਮੇਰਾ ਸਾਕਾਰ ਹੋ ਗਿਆ। ਸਰਕਾਰ ਹੁਣ ਪਿੰਡਾਂ ਤੋਂ ਚੱਲੂਗੀ। ਕਿਸੇ ਦਾ ਟਿਊਬਵੈੱਲ ਦੀ ਪ੍ਰੋਬਲਮ ਹੈ, ਕਿਸੇ ਦਾ BC certificate ਰੁਕਿਆ ਪਿਆ, ਨੌਕਰੀ ਰੁਕੀ ਪਈ ਹੈ, ਭੈਣਾਂ ਮਿਲੀਆਂ, ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੀ ਹੈ ਨਹੀਂ, ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ। ਟੈਸਟ ਦੇ ਵਿੱਚ ਕੀ ਹੈ, 60 ਕਿਲੋ ਦਾ ਭਾਰ ਚੱਕਣਾ ਹੈ।
ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਕਿ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਲਈ ਕੋਈ ਕਮੀ ਨਹੀਂ ਹੈ। ਤਾਂ ਉਹਨਾਂ ਦਾ ਜਿਹੜਾ ਅਮੈਂਡਮੈਂਟ ਹੈ ਰੂਲ ਐਂਡ ਰੈਗੂਲੇਸ਼ਨ ਮੁਤਾਬਕ ਉਹਨਾਂ ਦੇ ਹਿਸਾਬ ਨਾਲ ਕਰ ਲਓ। ਤਾਂ ਕੱਲੀਆਂ ਥੋੜ੍ਹੀ ਜਾਣਗੀਆਂ ਅੱਗ ਬੁਝਾਉਣ, ਨਾਲ ਮੁੰਡੇ ਵੀ ਤਾਂ ਹੋਣਗੇ। ਸੋ ਜਿੰਨਾ ਉਹ ਹੈਲਪ ਕਰ ਸਕਣਗੀਆਂ ਨਾਲ ਦੀ ਨਾਲ ਉਹ ਕਰ ਲੈਣ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉੱਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗ ਗਈ ਜਾਂ ਫੈਕਟਰੀ 'ਚ ਅੱਗ ਲੱਗੀ 60 ਕਿਲੋ ਦਾ ਹੀ ਹੋਊਗਾ। ਪਤਾ ਨਹੀਂ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਸੋ ਰੂਲ ਬਦਲਾਂਗੇ। ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਜਿਨ੍ਹਾਂ ਨੇ ਪੇਪਰ ਵੀ ਦਿੱਤੇ, ਟੈਸਟ ਵੀ ਪਾਸ ਕਰ ਲਏ, ਫਿਜ਼ੀਕਲ ਟੈਸਟ ਕਰਕੇ ਅੱਜ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਸੀਗੇ। ਮੈਨੂੰ ਅੱਛਾ ਨਹੀਂ ਲੱਗਿਆ ਤੇ ਬੜੀ ਜਲਦੀ ਉਹਨਾਂ ਕੁੜੀਆਂ ਦੀ ਭਰਤੀ ਕਰਾਂਗੇ।
Supreme Court ने एक इम्पोर्टेंट डिसीजन दिया है मेयर इलेक्शंस पे।
NOC ਮਾਫ ਕਰਨ ਦੀ ਗੱਲ ਕੀਤੀ
ਵਾਸਤੇ ਗੱਲ ਆ ਰਹੀ ਹੈ।
ਹਾਂਜੀ, NOC, ਹਰ ਕਿਸਮ ਦੀ NOC। ਇਹ ਕੀ ਹੈ? ਪਹਿਲਾਂ ਕੀ ਕਰਦੇ ਸੀਗੇ, ਕਲੋਨਾਈਜ਼ਰ ਸੀਗੇ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਥੋੜ੍ਹੇ ਜਿਹੇ ਸੀਗੇ ਜਿਹੜੇ ਕਲੋਨੀ ਬਣਾ ਕੇ ਕੱਟ ਕੇ ਕੋਈ ਪ੍ਰਵਾਨਗੀ ਨਹੀਂ ਲੈਂਦੇ ਸੀ, ਕਲੋਨੀ ਕੱਟ ਕੇ ਲੋਕਾਂ ਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਸੀ ਵੀ ਲਓ ਸੀਵਰੇਜ ਹੁਣ ਤੁਸੀਂ ਉੱਥੋਂ ਲਓ, ਬਿਜਲੀ ਦੇ ਮੀਟਰ ਉੱਥੋਂ। ਪੁੱਡਾ ਕੋਲੇ ਅਪਰੂਵ ਨਹੀਂ ਹੁੰਦਾ ਸੀ ਜਾਂ ਗਮਾਡਾ ਕੋਲ ਜਾਂ ਗਲਾਡਾ ਕੋਲ। ਤਿੰਨ ਵਾਰੀ ਰੂਲ ਚੇਂਜ ਹੋ ਚੁੱਕੇ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਤਿੰਨੋਂ ਵਾਰ ਇਹ ਲਿਖਿਆ ਗਿਆ ਕਿ ਬਸ ਆਖਰੀ ਵਾਰ ਹੈ ਹੁਣ। ਉਹ ਫੇਰ ਅਗਲੇ ਸਾਲ ਬਣਾ ਲੈਂਦੇ ਨੇ ਕਲੋਨੀਆਂ। ਹੁਣ ਅਸੀਂ ਜਦੋਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਕਿ ਕਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਇਹਦਾ ਮਤਲਬ ਸਟੈਂਪ ਪੇਪਰ ਉਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਜਲੀ ਬੋਰਡ ਦੀ ਤੇ ਫਾਇਰ ਦੀ ਤੇ ਬਾਕੀ ਸਾਰਿਆਂ ਦੀ ਪੋਲੂਸ਼ਨ ਦੀ ਕਲੀਅਰੈਂਸ ਨਹੀਂ ਹੁੰਦੀ। ਇਹਦਾ ਮਤਲਬ ਹੁਣ ਤਾਂ ਫਿਰ ਲੀਗਲੀ ਬਣਾਊਗਾ ਉਹ, ਫਿਰ ਕਾਹਦੀਆਂ NOCਆਂ ਫਿਰ? ਸੋ ਸਾਰੇ ਪੰਜਾਬ 'ਚੋਂ NOC ਦਾ ਜਿੰਨਾ ਹੁਣ ਤੱਕ ਹੋਇਆ ਉਹ 'ਚ ਮੈਂ ਪੰਜਾਬ ਦੇ ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਕੁਝ ਕਲੋਨਾਈਜ਼ਰ ਫਾਇਦਾ ਖੱਟ ਕੇ ਹੋਣਗੇ, ਕੁਝ ਪੈਸੇ ਕਮਾ ਕੇ ਹੋਣਗੇ, ਜਾਂ ਉਹ ਅੱਜ ਖੁਸ਼ ਹੋ ਗਏ ਹੋਣਗੇ, ਚਲੋ ਆਪਣਾ ਕੰਮ ਬਣ ਗਿਆ, ਉਹ ਹੋ ਲੈਣ ਥੋੜ੍ਹਾ ਚਿਰ ਖੁਸ਼। ਪਰ ਮੈਂ ਲੋਕਾਂ ਨੂੰ ਖੁਸ਼ ਕਰਨਾ ਮੇਰਾ ਫਰਜ਼ ਹੈ। 3.5 ਕਰੋੜ ਲੋਕਾਂ ਦੀ ਰਖਵਾਲੀ ਕਰਨੀ, ਉਹਨਾਂ ਦੇ ਹੱਕਾਂ ਦੀ ਰਖਵਾਲੀ ਕਰਨੀ। ਬੜੀ ਮੇਰੇ ਕੋਲ ਇਹ ਗਰਾਊਂਡ ਤੋਂ ਰਿਪੋਰਟ ਆ ਰਹੀ ਸੀ, NOC ਜੀ ਰਜਿਸਟਰੀਆਂ ਨਹੀਂ ਹੁੰਦੀਆਂ, ਰਜਿਸਟਰੀਆਂ ਨਹੀਂ ਹੁੰਦੀਆਂ। ਸੋ NOC ਖਤਮ ਕਰਨ ਦਾ ਐਲਾਨ ਕੀਤਾ ਤੇ ਮੈਂ ਹੁਣ ਜਾ ਕੇ ਆਪਣੇ ਅਫਸਰਾਂ ਨਾਲ ਸਾਰਿਆਂ ਨਾਲ ਸਾਰਾ ਬਕਾਇਦਾ ਵੇਰਵੇ ਸਹਿਤ ਤੁਹਾਨੂੰ ਨੋਟੀਫਿਕੇਸ਼ਨ ਜਾਰੀ ਕਰਾਂਗਾ।
ਜਿਹੜੀ ਕਲੋਨੀ ਸਰ ਪਹਿਲਾਂ ਕੱਟਦੀ ਆ, ਉਹਨਾਂ ਦਾ ਕੀ ਬਣੇਗਾ ਸਰ? ਜਿਹੜੀ ਕਲੋਨੀਆਂ ਸਰ ਪਹਿਲਾਂ ਕੱਟਦੀਆਂ, ਉਹਨਾਂ ਦਾ ਕੀ ਬਣੇਗਾ ਸਰ?
ਸਾਰੀਆਂ ਸਾਰੀਆਂ ਜਿਹੜੀਆਂ ਜਿਹੜੀਆਂ ਹੋ ਗਈਆਂ, ਹੋ ਗਈਆਂ ਬਸ।
ਇਲੀਗਲ ਸਰ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਮੇਅਰ ਇਲੈਕਸ਼ਨ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਹੋਈਆਂ, ਜਿਸ ਤਰ੍ਹਾਂ ਦਾ
ਕੋਈ ਕੁਝ ਨਹੀਂ। ਦੇਖੋ, ਲੋਕਤੰਤਰ ਹੈ, ਲੋਕਤੰਤਰ, ਦੇਸ਼ ਦਾ ਲੋਕਤੰਤਰ ਬਚਾਉਣਾ ਹੈ ਤਾਂ ਸਾਨੂੰ ਸੁਪਰੀਮ ਕੋਰਟ ਜਾਣਾ ਪੈ ਰਿਹਾ। ਅਸੀਂ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦੇ ਫੈਸਲੇ ਦਾ। ਜਦੋਂ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਵੀਡੀਓ ਦੇਖੀ, ਤਾਂ ਕੋਈ ਵੀ ਬੰਦੇ ਨੂੰ ਵੀਡੀਓ ਦਿਖਾ ਦਿਓ, ਮਾਨਯੋਗ ਚੀਫ ਜਸਟਿਸ ਸਾਹਿਬ ਤਾਂ ਬਹੁਤ ਹੀ ਵੱਡੀ ਪਦਵੀ ਤੇ ਨੇ, ਦੇਸ਼ ਦੀ ਸਭ ਤੋਂ ਉੱਚੀ ਪਦਵੀ ਹੈ ਸੁਪਰੀਮ ਕੋਰਟ ਦੇ ਚੀਫ ਜਸਟਿਸ, ਉਹਨਾਂ ਦਾ ਤਾਂ ਮਨ ਵਿਚਲਿਤ ਹੋਣਾ ਹੀ ਹੋਣਾ। ਆਮ ਬੰਦੇ ਨੂੰ ਜਿਹੜਾ ਵੋਟ ਪਾ ਕੇ ਆਉਂਦਾ, ਉਹਨੂੰ ਦਿਖਾ ਦਿਓ ਕਿ ਐਂ ਵੋਟਾਂ ਗਿਣੀਆਂ ਜਾਂਦੀਆਂ, ਉਹ ਕਹਿੰਦਾ ਮੇਰੀ ਵੋਟ ਐਂ ਗਿਣੀ ਜਾਂਦੀ ਹੈ, ਐਂ ਕੱਟ ਦਿੱਤੀ ਜਾਂਦੀ ਹੈ, ਐਂ ਕਿਤੇ ਇੱਧਰ ਬਕਸੇ 'ਚ ਰੱਖ ਦਿੱਤੀ ਜਾਂਦੀ ਹੈ, ਐਂ ਬਿਨਾਂ ਦਿਖਾਏ। ਸੋ ਸਾਨੂੰ ਉਮੀਦ ਹੈ ਕਿ ਸੱਚ ਦੀ ਜਿੱਤ ਹੋਊਗੀ, ਕਿਉਂਕਿ ਮਾਮਲਾ ਸਬ ਜੁਡਿਸ ਹੈ। ਅਗਲੇ ਹਫਤੇ 13 ਤਰੀਕ ਨੂੰ ਫਿਰ ਹੋਊਗਾ। ਮੈਂ ਜ਼ਿਆਦਾ ਉਹਦੇ ਬਾਰੇ ਟਿੱਪਣੀ
ਸਰ, ਮੈਗਾ ਲਾਂਚਿੰਗ ਡੇਰਾਬੱਸੀ ਤੋਂ ਹੋਈ ਹੈ। ਡੇਰਾਬੱਸੀ ਹਲਕੇ ਵਾਸਤੇ ਕੀ ਲੈ ਕੇ ਜਾਓਗੇ?
ਡੇਰਾਬੱਸੀ ਹਲਕੇ ਵਾਸਤੇ ਅੱਜ ਸਭ ਤੋਂ ਵੱਡਾ ਗਿਫਟ ਜਿਹੜਾ ਇਹੀ ਹੈ ਕਿ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਹੈ ਡੇਰਾਬੱਸੀ ਹਲਕੇ ਤੋਂ ਹੋਈ ਹੈ ਔਰ ਸਭ ਤੋਂ ਲਾਂਚਿੰਗ ਇੱਥੋਂ ਹੋਈ ਹੈ। ਹੜ੍ਹਾਂ ਦਾ ਨੁਕਸਾਨ ਹੋਇਆ ਔਰ ਘੱਗਰ ਦਰਿਆ ਵੀ ਜਿਹੜਾ ਇੱਥੇ ਮਾਰ ਕਰਦਾ ਔਰ ਉਹਦੇ ਵਾਸਤੇ ਪੈਸੇ ਜਾਰੀ ਹੋ ਚੁੱਕੇ ਨੇ। ਮੈਡਮ ਡਿਪਟੀ ਕਮਿਸ਼ਨਰ ਇੱਥੇ ਖੜੇ ਨੇ ਔਰ ਪੈਸੇ ਜਿਹੜੇ ਨੇ ਉਹ ਕਿਉਂਕਿ ਦੋ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜਿਨ੍ਹਾਂ ਦੀ ਟਾਈਮ ਬੌਂਡਿੰਗ ਹੈ, ਜਿਵੇਂ ਸੜਕਾਂ ਤੇ ਨਹਿਰਾਂ ਦੀ ਸਫਾਈ ਜਾਂ ਨਦੀਆਂ ਨਾਲਿਆਂ ਦੀ ਸਫਾਈ। ਸੜਕਾਂ ਗਰਮੀ 'ਚ ਬਣ ਸਕਦੀਆਂ, ਫਰਵਰੀ, ਜਨਵਰੀ ਫਰਵਰੀ 'ਚ ਸੜਕਾਂ ਬਣਨੀਆਂ, ਠੰਡੀ ਹੁੰਦੀ ਹੈ, ਜਿਹੜੀ ਤਾਰਕੋਲ ਹੈ ਉਹ ਗਰਮ ਨਹੀਂ ਹੁੰਦੀ ਉਹਨੂੰ। ਪਰ ਉਹਨਾਂ ਨੂੰ ਫਰਵਰੀ ਮਾਰਚ 'ਚ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਲਈ ਬਜਟ ਕਿੰਨਾ ਆਊਗਾ। ਬਜਟ ਮਾਰਚ 'ਚ ਆਉਂਦਾ। ਜੇ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਜਾਵੇ ਕਿ ਇੰਨਾ ਬਜਟ ਹੋਊਗਾ, ਤੁਸੀਂ ਸੜਕ ਬਣਾਉਣੀ ਸ਼ੁਰੂ ਕਰ ਲਓ। ਬਿਲਕੁਲ ਸੇਮ ਨਹਿਰਾਂ ਦਾ, ਕ੍ਰਿਸ਼ਨ ਕੁਮਾਰ ਜੀ ਇੱਥੇ ਖੜੇ ਹੋਣਗੇ, ਬਿਲਕੁਲ ਨਹਿਰਾਂ ਦਾ ਸੇਮ ਕਿ ਤੁਸੀਂ ਨਹਿਰਾਂ ਸਾਫ਼ ਕਰਨੀਆਂ ਨੇ ਤਾਂ ਅਪ੍ਰੈਲ ਮਈ ਹੈ ਤੁਹਾਡੇ ਕੋਲੇ ਬਸ, ਜੂਨ 'ਚ ਝੋਨਾ ਆ ਜਾਂਦਾ, ਪਰ ਅਪ੍ਰੈਲ ਮਈ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸਾਡੇ ਕੋਲ ਬਜਟ ਕਿੰਨਾ ਆਊਗਾ। ਸੋ ਅਸੀਂ ਇਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਡੇ ਲਈ ਇੰਨਾ ਬਜਟ ਆਊਗਾ, ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਘੱਗਰ ਮਾਰ ਕਰਦਾ ਡੇਰਾਬੱਸੀ ਹਲਕੇ 'ਚ, ਪੁਲ ਬਣਨ ਵਾਲੇ ਨੇ, ਅਸੀਂ ਸਾਰੇ ਉਹ ਪਹਿਲਾਂ ਹੀ ਸਾਫ਼ ਕਰਾਂਗੇ, ਮੁਆਵਜ਼ੇ ਨਾਲੋਂ ਘੱਟ ਰਕਮ ਤੇ ਕਰ ਦਾਂਗੇ ਜਿੰਨਾ ਮੁਆਵਜ਼ਾ ਦੇਣਾ ਪਏਗਾ।
ਆਖਿਰ ਦੇ ਵਿੱਚ ਕਿ ਜਿਹੜਾ ਅੱਜ ਕੈਂਪ ਤੋਂ ਸ਼ੁਰੂਆਤ ਕੀਤੀ ਹੈ, ਕਿ ਇਹੀ ਪ੍ਰਕਿਰਿਆ ਦਫ਼ਤਰਾਂ ਦੇ ਵਿੱਚ ਉਸ ਤੋਂ ਬਾਅਦ ਰੈਗੂਲਰ ਰਹੇਗੀ ਤਾਂ ਕਿ ਅੱਗੇ ਤੋਂ ਨੌਬਤ ਹੀ ਨਾ ਆਵੇ ਕਿ ਇਸ ਤਰ੍ਹਾਂ ਦਾ ਕੋਸ਼ਿਸ਼ ਕਰਨੀ ਪਵੇ, ਰੈਗੂਲਰ ਹੀ?
ਸਿਰਫ ਇੱਕ ਇਹੋ ਜਿਹੀ ਚੀਜ਼ ਹੋਊਗੀ ਜਿਹਦੇ ਵਿੱਚ ਪਰਸਨਲੀ ਅਪੀਅਰ ਹੋਣਾ ਪਵੇ, ਜਿਵੇਂ ਰਜਿਸਟਰੀ ਹੈ। ਹਾਲਾਂਕਿ ਰਜਿਸਟਰੀਆਂ ਵੀ ਇੱਥੇ ਹੋਈਆਂ, ਮੇਰੇ ਸਾਹਮਣੇ ਹੋਈਆਂ, ਕਿ ਪਰਸਨਲੀ ਉਹ 'ਚ ਵੇਚਣ ਵਾਲਾ, ਖਰੀਦਣ ਵਾਲਾ, ਗਵਾਹ, ਨੰਬਰਦਾਰ, ਉਹ ਇੱਕ ਅੱਧੀ ਆਈਟਮ ਹੋ ਸਕਦੀ ਹੈ ਜਿਹਦੇ ਵਾਸਤੇ ਤੁਹਾਨੂੰ ਜਾਣਾ ਪੈ ਜੇ ਥੋੜੀ ਦੂਰ ਸ਼ਹਿਰ ਤੱਕ, ਸਬ ਤਹਿਸੀਲ ਤੱਕ।
ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਘਰੇ ਪਹੁੰਚਾਵਾਂਗੇ।
ਦਫ਼ਤਰਾਂ 'ਚ ਬਾਕੀ ਰੈਗੂਲਰ ਕੰਮ ਉਸੇ ਤਰ੍ਹਾਂ ਜਿਵੇਂ ਹੁਣ ਕੈਂਪ ਰਾਹੀਂ ਕਰਨਾ ਪੈ ਰਿਹਾ, ਹੁਣ ਉਹ ਪੈਂਡਿੰਗ ਨਹੀਂ ਰਹੇਗਾ, ਯਾਨੀ ਉਹ ਦਫ਼ਤਰਾਂ 'ਚ ਰੈਗੂਲਰ ਹੋਏਗਾ।
ਮੈਂ ਅਖੀਰ ਦੇ ਵਿੱਚ ਕਹਾਂ, ਜਿਹੜੇ ਬਾਬੂ ਦਫ਼ਤਰਾਂ 'ਚ ਬਹਿੰਦੇ ਸੀ, ਚਿੱਟੇ ਰੰਗ ਦਾ ਤੌਲੀਆ ਜਿਹਾ ਰੱਖ ਲੈਂਦੇ ਆ ਉਹ ਤੇ ਏਸੀ ਲਾ ਲੈਂਦੇ ਆ, ਤੇ ਜਦੋਂ ਬਾਹਰ ਆਉਂਦਾ ਕਹਿੰਦੇ ਸਾਹਿਬ ਤਾਂ ਪਿਛਲੇ ਦਰਵਾਜ਼ੇ ਥਾਈਂ ਨਿਕਲ ਗਏ, ਬੁੱਧਵਾਰ ਨੂੰ ਆਇਓ। ਬੁੱਧਵਾਰ ਖਤਮ ਹੋਣਗੇ ਤੇ ਸਾਹਿਬ ਦੇ ਜਿਹੜੇ ਚਿੱਟੇ ਤੌਲੀਏ ਵਾਲੀਆਂ ਜਿਹੜੇ ਕੁਰਸੀਆਂ ਨੇ ਉਹ ਨਹੀਂ ਰਹਿਣਗੀਆਂ, ਉਹ ਜਾ ਕੇ ਬੋਹੜਾਂ ਥੱਲੇ ਤੇ ਪਿੱਪਲਾਂ ਥੱਲੇ ਰਹਿਣਗੀਆਂ। ਚਲੋ ਜੀ।
ਧੰਨਵਾਦ।